ਕਹਿੰਦਾ ਆ ਵੀ ਘੁਮਾਉਣਾ ਕੈਮਰੇ ਜਾਂ ਨਹੀਂ।
ਪਿੰਡ ਮੂਨਕ ਕਲਾਂ ਵਿਖੇ ਪਹੁੰਚੇ ਮਾਨਯੋਗ ਸਾਡੇ ਪ੍ਰਸ਼ਾਸਨਿਕ ਅਧਿਕਾਰੀ, aam aadmi party ਦੇ ਸਮੂਹ ਵਲੰਟੀਅਰ, ਮਾਨਯੋਗ ਐਮਐਲਏ ਸਾਹਿਬ ਜਸਵੀਰ ਸਿੰਘ ਰਾਜਾ ਦੀ ਟੀਮ, ਸਾਡੀਆਂ ਸਮੁੱਚੀਆਂ ਸੰਗਤਾਂ ਪਿੰਡ ਮੂਨਕ ਕਲਾਂ, ਸਭ ਤੋਂ ਪਹਿਲਾਂ ਫਤਿਹ ਦਾ ਆਗਾਜ਼ ਕਰਦਾ ਜੀ। ਫਤਿਹ ਬੁਲਾਓ, ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ Punjab ਸਰਕਾਰ ਵੱਲੋਂ ਜੋ ਵੱਡੇ ਪੱਧਰ ਤੇ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਬਹੁਤ ਸਾਰੀਆਂ ਸਰਕਾਰਾਂ ਪਿਛਲੇ ਲੰਬੇ ਸਮੇਂ ਤੋਂ ਇਹ ਦਾਅਵੇ ਅਤੇ ਵਾਅਦੇ ਕਰਦੀਆਂ ਰਹੀਆਂ ਕਿ ਅਸੀਂ ਨਸ਼ਿਆਂ ਨੂੰ ਠੱਲ ਪਾਉਣੀ Punjab 'ਚ, ਨਸ਼ਿਆਂ ਤੇ ਐਕਸ਼ਨ ਕਰਨਾ Punjab 'ਚ। ਕਈਆਂ ਨੇ ਝੂਠੀਆਂ ਕਸਮਾਂ ਵੀ ਖਾਧੀਆਂ, ਪਰ ਉਹ ਸਿਰਫ ਵੋਟਾਂ ਲੈਣ ਤੱਕ ਹੀ ਸੀਮਤ ਰਹੀਆਂ। ਪਰ ਅੱਜ ਇਹ ਦਾਅਵੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜੋ ਭਗਵੰਤ ਭਗਵੰਤ ਸਿੰਘ ਮਾਨ ਜੀ, ਜੋ aam aadmi party ਦੀ ਸਰਕਾਰ ਆ, ਉਹਨਾਂ ਨੇ ਨਸ਼ੇ ਦੇ ਖਾਤਮੇ ਲਈ ਜੋ ਵਾਅਦਾ ਕੀਤਾ ਸੀ, ਉਹ ਵਾਅਦੇ ਨੂੰ ਪੂਰਾ ਕਰਦੇ ਹੋਏ ਆਪਣਾ ਜਿਹੜਾ ਕਦਮ ਉਹ ਪੱਟ ਲਿਆ ਅਤੇ ਵੱਡੇ ਤੌਰ ਪੱਧਰ ਤੇ ਇੱਕ ਜਿਹੜੀ ਮੁਹਿੰਮ ਸਟਾਰਟ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਸਾਡੇ ਮਾਨਯੋਗ ਪ੍ਰਸ਼ਾਸਨ ਤੋਂ ਡੀਐਸਪੀ ਸਾਹਿਬ ਵੀ ਸਾਡੇ ਵਿੱਚ ਮੌਜੂਦ ਆ, ਬਾਜਵਾ ਜੀ, ਸਾਡੇ ਵਿੱਚ ਐਸਐਚਓ ਸਾਹਿਬ ਵੀ ਮੌਜੂਦ ਆ। ਮਾਨਯੋਗ ਸਾਡੀ ਸਮੁੱਚੀ aam aadmi party ਦੀ ਲੀਡਰਸ਼ਿਪ, ਹੈਪੀ ਭਾਜੀ, ਬਿੱਟੂ ਭਾਜੀ, ਕੇਸ਼ਵ ਸੈਣੀ ਭਾਜੀ ਤੇ ਨਾਲ aam aadmi party ਦੇ ਵਲੰਟੀਅਰ ਅਤੇ ਸਾਡੇ ਵੀਡੀਓ ਦਫ਼ਤਰ ਤੋਂ ਮਾਨਯੋਗ ਯੂਸਫ ਭਾਜੀ ਸਾਡੇ ਜਿਹੜੇ ਕਿ ਸੈਕਟਰੀ ਨੇ, ਇੰਦਰ ਇੰਦਰਵੀਰ ਭਾਜੀ ਸਾਡੇ ਸੈਕਟਰੀ ਨੇ, ਤੋਂ ਸਮੁੱਚੀ ਜੋ ਸਾਡੀ ਲੀਡਰਸ਼ਿਪ ਅਤੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਆ ਸਾਡੇ ਵਿੱਚ ਅੱਜ ਮੌਜੂਦ ਨੇ। ਸੋ ਸਭ ਤੋਂ ਵੱਡਾ ਕਾਰਨ ਅੱਜ ਇੱਥੇ ਇਕੱਠੇ ਹੋਣ ਦਾ ਕੀ ਆ? ਪਿਛਲੇ ਲੰਬੇ ਸਮੇਂ ਤੋਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਪਿੰਡ ਦੀ ਤਰ੍ਹਾਂ ਸਾਡੇ ਪਿੰਡ ਵਿੱਚ ਵੀ ਨਸ਼ਾ ਬਹੁਤ ਵੱਡੇ ਪੱਧਰ ਦੇ ਵਿੱਚ ਵਿਕ ਰਿਹਾ ਸੀ।
ਭਾਵੇਂ ਸੁੱਕਾ ਨਸ਼ਾ ਹੋਵੇ, ਭਾਵੇਂ ਨਜਾਇਜ਼ ਸ਼ਰਾਬ ਦਾ ਨਸ਼ਾ ਹੋਵੇ, ਨਸ਼ਾ ਇੱਕ ਉਹ ਸ਼ਬਦ ਆ ਜਿਹੜਾ ਪਰਿਵਾਰਾਂ ਨੂੰ ਜੜ੍ਹੋਂ ਖਤਮ ਕਰ ਦਿੰਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕਰ ਦਿੰਦਾ। ਸੋ ਜੋ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸੰਕਲਪ ਲਿਆ ਕਿ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ, ਉਹਦਾ ਜਿਹੜਾ ਕਦਮ ਪੱਟਦੇ ਹੋਏ ਅੱਜ ਸਾਡੇ ਕੋਲ ਅਧਿਕਾਰੀ ਜਿਹੜੇ ਆ ਪਹੁੰਚੇ ਆ, ਜਿਹਦੇ ਤਹਿਤ ਤੁਸੀਂ ਦੇਖਿਆ ਹੋਣਾ ਲੰਬੇ ਸਮੇਂ ਤੋਂ ਸਾਡੇ ਪਿੰਡ ਦੇ ਵਿੱਚ ਸੋ ਨਾਗਰਾ ਸਾਹਿਬ, ਡੀਐਸਪੀ ਸਾਹਿਬ ਸਾਡੇ ਤੇ ਸਾਡੀ aam aadmi party ਸਮੁੱਚੀ ਲੀਡਰਸ਼ਿਪ, ਜਿਨ੍ਹਾਂ ਨੇ ਧਿਆਇਆ ਕੀਤਾ ਕਿ ਆਪਾਂ ਇਹ ਨਸ਼ਾ ਜਿਹੜਾ ਭਾਵੇਂ ਕੋਈ ਸ਼ਰਾਬ ਦਾ ਹੋਵੇ ਤੇ ਭਾਵੇਂ ਕੋਈ ਸਿੰਥੈਟਿਕ ਹੋਵੇ, ਵੇਚਣ ਵਾਲੇ ਨੂੰ ਨਹੀਂ ਆਪਾਂ ਛੱਡਣਾ।
ਆਹ ਫੜੋ।
ਅੱਜ ਦਾਅਵੇ ਨਾਲ ਇਹ ਗੱਲ ਅਸੀਂ ਕਹਿ ਸਕਦੇ ਹਾਂ, ਸਰਪੰਚ ਸਾਹਿਬ ਉਹਨਾਂ ਨੇ ਵੀਡੀਓ ਪਾ ਕੇ ਇਹ ਗੱਲ ਕਹੀ ਸੀਗੀ ਕਿ ਅੱਜ ਦੇ ਟਾਈਮ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਜਿਹੜਾ ਆ ਉਹ ਕੋਈ ਨਹੀਂ ਰਿਹਾ, ਦਾਅਵੇ ਨਾਲ ਕਹਿ ਸਕਦੇ।
ਨਹੀਂ ਚੱਲਦਾ ਇੱਥੇ। ਕੋਈ ਕੰਮ ਨਹੀਂ।
ਪਰ ਇੱਥੇ ਸਵਾਲ ਵੀ ਉੱਠਦੇ ਆ। ਸਵਾਲ ਇਹ ਉੱਠਦਾ ਕਿ ਅੱਜ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਆ, ਸਾਡੀ ਪਾਰਟੀ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਆ, ਪਰ ਜਿਹੜਾ ਵੀਰ ਉਹ ਵੀ ਸਾਡਾ ਭਰਾ ਹੈ ਜਿਹੜਾ ਨਸ਼ਾ ਵੇਚਦਾ ਹੈ ਅਗਰ ਸਾਡੇ ਪਿੰਡ ਵਿੱਚੋਂ ਆ, ਅਗਰ ਉਹ ਸਿੱਧੇ ਰਾਹ ਤੇ ਆਉਣਾ ਚਾਹੁੰਦਾ ਆ, ਅਸੀਂ ਉਹਨਾਂ ਦਾ ਜੀ ਆਇਆਂ ਕਹਿੰਦੇ, ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਦੇ ਆ ਕਿ ਆਓ ਤੁਹਾਡੇ ਨਵੇਂ ਕੰਮ ਦੇ ਵਿੱਚ ਅਸੀਂ ਤੁਹਾਡਾ ਸਾਥ ਦੇਵਾਂਗੇ, ਪੰਚਾਇਤ ਸਾਥ ਦੇਵੇਗੀ, ਪ੍ਰਸ਼ਾਸਨ ਸਾਥ ਦੇਊਗਾ, aam aadmi party ਸਾਥ ਦੇਊਗੀ। ਪਰ ਜੇ ਦੁਬਾਰਾ ਇਹ ਕੰਮ ਵੇਚਣ ਵਾਲਾ ਸ਼ੁਰੂ ਕਰਦੇ ਆ, ਪ੍ਰਸ਼ਾਸਨ ਦੁਬਾਰਾ ਦੂਜੀ ਵਾਰ ਕਾਰਵਾਈ ਕਰਦਾ ਆ, ਤੇ ਹੁਣ ਤੁਸੀਂ ਇਹ ਤੈਅ ਕਰਨਾ ਕਿ ਜਿਹੜਾ ਉਹਦੇ ਪਿੱਛੇ ਜ਼ਮਾਨਤ ਲੈਣ ਲਈ ਗਿਆ, ਛਡਾਉਣ ਲਈ ਗਿਆ ਬੰਦਿਆਂ ਨੂੰ, ਉਹਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ।
ਕਿੰਨੇ ਮੇਰੇ ਮੇਰੇ ਕਿੰਨੇ? ਇੱਕ ਵੀ ਨਹੀਂ।
ਜੇ ਅੱਜ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਵੇਚਦਾ, ਪੀਣੇ ਵਾਲੇ ਮੇਰੇ ਵੀਰ ਹੋਣਗੇ, ਪਰ ਮੈਂ ਬੇਨਤੀ ਕਰਦਾ ਪੀਣੇ ਵਾਲੇ ਵੀਰਾਂ ਨੂੰ ਕਿ ਸਾਡੇ ਨਾਲ ਸੰਪਰਕ ਕਰੋ। ਅੱਜ ਨਹੀਂ, ਤਕਰੀਬਨ ਦਸ ਸਾਲ ਤੋਂ ਅਸੀਂ ਰੌਲਾ ਪਾਉਂਦਾ ਪਾਉਂਦੇ ਆ ਰਹੇ ਹਾਂ ਕਿ ਆਓ ਅਸੀਂ ਰਲ ਮਿਲ ਕੇ ਤੁਹਾਡਾ ਨਸ਼ਾ ਨਸ਼ੇ ਦਾ ਕੋਹੜ ਤੋੜ ਜਿਹੜਾ ਦੂਰ ਕਰੀਏ। ਪਿਛਲੇ ਦਸ ਬਾਰਾਂ ਸਾਲ ਤੋਂ ਮੁਹਿੰਮ ਜਿਹੜੀ ਹੈ ਛੇੜੀ ਆ ਪਿੰਡ ਦੇ ਲੈਵਲ ਤੇ, ਪਿੰਡ ਪੱਧਰ ਤੇ, ਜਿਹਦੇ ਤਹਿਤ ਟਾਂਡੇ ਤੱਕ ਵੀ ਅਸੀਂ, ਚੰਡੀਗੜ੍ਹ ਕਲੋਨੀ ਤੱਕ ਵੀ ਜਿਹੜਾ ਉਹ ਅਸੀਂ ਵਿਜ਼ਿਟ ਕੀਤਾ, ਜਿੱਥੇ ਕਿ ਸਿੰਥੈਟਿਕ ਨਸ਼ਾ ਸ਼ਰੇਆਮ ਵਿਕਦਾ ਸੀ, ਉੱਥੇ ਵੀ ਕਾਰਵਾਈ ਜਿਹੜੀ ਆ ਸਾਡੇ ਪ੍ਰਸ਼ਾਸਨ ਨੇ ਡਟ ਕੇ ਕੀਤੀ। ਸੋ ਮੈਂ ਬੇਨਤੀ ਕਰਦਾ, ਬਹੁਤਾ ਸਮਾਂ ਨਹੀਂ ਲੈਣਾ, ਸਾਡੇ ਮਾਨਯੋਗ ਪ੍ਰਸ਼ਾਸਨਿਕ ਅਧਿਕਾਰੀ ਤੇ ਸਾਡੇ aam aadmi party ਤੋਂ ਵਲੰਟੀਅਰ, ਸੋ ਉਹਨਾਂ ਨੇ ਵੀ ਸਮਾਂ ਲੈਣਾ ਆ। ਸੋ ਮੈਂ ਇੱਥੇ ਗੱਲ ਮੁਕਾਉਣਾ ਕਿ ਅੱਜ ਇਸ ਦਾਅਵੇ ਨਾਲ ਅਸੀਂ ਪ੍ਰੋਗਰਾਮ ਕੀਤਾ ਆ। ਸਰ ਸਾਹਿਬ ਹੁਣਾਂ ਨਾਲ ਵਾਅਦਾ ਵੀ ਕੀਤਾ ਸੀ ਕਿ ਪ੍ਰੋਗਰਾਮ ਆਪਾਂ ਉਦੋਂ ਕਰਾਉਣਾ ਜਦੋਂ ਪਿੰਡ ਵਿੱਚ ਨਜਾਇਜ਼ ਸ਼ਰਾਬ ਬੰਦ ਹੋਊਗੀ, ਤੇ ਅੱਜ ਹੋਈ ਆ ਤਾਂ ਆਪਾਂ ਪ੍ਰੋਗਰਾਮ ਕੀ ਕਰਾਇਆ ਤੇ ਤੁਹਾਡੇ ਵਿੱਚ ਖੜੇ ਆ। ਜੇ ਨਜਾਇਜ਼ ਸ਼ਰਾਬ ਬੰਦ ਹੋਈ ਆ ਤੇ ਇੱਕ ਤਾੜੀ ਜ਼ਰੂਰ ਮਾਰ ਦਿਓ, ਜੇ ਨਹੀਂ ਹੋਈ ਤਾਂ ਮਾਰ ਲੈਣ ਦਿਓ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਅੱਗੇ ਵਧਦਾ। ਸਾਡੇ aam aadmi party ਦੇ ਬੁਲਾਰੇ ਮਾਨਯੋਗ ਗੁਰਦੀਪ ਸਿੰਘ ਜੀ ਹੈਪੀ ਭਾਜੀ, ਸੋ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆਉਣ ਤੇ ਆਪ ਜੀ ਨਾਲ ਆਪਣੇ ਜਿਹੜੇ ਆ ਵਿਚਾਰ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੀ ਸਤਿਕਾਰਯੋਗ ਪਿੰਡ ਮੂਨਕ ਕਲਾਂ ਦੇ ਸਮੂਹ ਨਿਵਾਸੀ, ਮੰਚ ਤੇ ਬਿਰਾਜਮਾਨ ਸਾਡੇ ਸਾਫ ਡਿਵੀਜ਼ਨ ਦੇ ਮੁਖੀ ਸਰਦਾਰ ਦਵਿੰਦਰ ਸਿੰਘ ਬਾਜਵਾ ਡੀਐਸਪੀ ਜੀ, ਥਾਣਾ ਟਾਂਡਾ ਮੁਖੀ ਸਰਦਾਰ ਗੁਰਿੰਦਰਜੀਤ ਸਿੰਘ ਨਾਗਰਾ ਜੀ, ਸਮੂਹ aam aadmi party ਦੀ ਲੀਡਰਸ਼ਿਪ, ਆਓ ਹਾਜ਼ਰੀ ਲਗਵਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਸੀਂ ਸਾਰੇ ਪਿੰਡ ਨਿਵਾਸੀ ਵਧਾਈ ਦੇ ਪਾਤਰ ਹੋ ਕਿ ਤੁਸੀਂ ਖੁਦ ਹੰਬਲਾ ਮਾਰਿਆ ਤੇ ਪਿੰਡ ਵਿੱਚ ਜਿਹੜੀ ਨਜਾਇਜ਼ ਸ਼ਰਾਬ ਵਿਕਦੀ ਸੀ ਉਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ। ਸੱਚ ਵਿੱਚ ਜੇ ਇਹੋ ਜਿਹੇ ਪਿੰਡ ਦੇ ਉਤਸ਼ਾਹ ਵਾਲੇ ਨੌਜਵਾਨ, ਪਿੰਡ ਦੇ ਸੂਝਵਾਨ, ਪਿੰਡ ਦੇ ਆਗੂ ਆਪੋ ਆਪਣੇ ਪਿੰਡ ਦੀ ਜ਼ਿੰਮੇਵਾਰੀ ਲੈ ਲੈਣ ਕਿ ਅਸੀਂ ਉਹਨਾਂ ਸ਼ਖਸ ਜਿਹੜੇ ਪਿੰਡ ਦੇ ਨਾਮ ਤੇ ਇੱਕ ਕਲੰਕ ਬਣੇ ਹੋਏ ਆ, ਅਸੀਂ ਉਹਨਾਂ ਦਾ ਖਾਤਮਾ ਕਰਨਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਸਾਰਾ ਪਿੰਡ, ਜਿਵੇਂ ਅੱਜ ਤੁਸੀਂ ਫਖਰ ਕਰ ਰਹੇ ਹੋ ਆਪਣੇ ਪਿੰਡ ਤੇ, ਇਸੇ ਤਰ੍ਹਾਂ ਹੀ ਸਾਰਾ Punjab ਨਸ਼ਾ ਮੁਕਤ ਹੋਵੇਗਾ ਕਿ ਹਰ ਪਿੰਡ ਦੇ ਆਪਣੇ ਨੌਜਵਾਨ ਵੀਰ, ਪਿੰਡ ਦੇ ਮੋਹਤਬਰ ਇਹੋ ਇਵੇਂ ਹੀ ਸਾਰੇ ਜ਼ਿੰਮੇਵਾਰੀ ਨਿਭਾ ਲੈਣ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ ਹੈ।
ਸਾਡੇ ਵਿੱਚ ਸਾਡੇ ਦੋ ਨਿਧੜਕ ਜਰਨੈਲ ਜਿਹੜੇ ਇਸ ਯੁੱਧ ਦੀ ਅਗਵਾਈ ਸਾਡੇ ਟਾਂਡਾ ਹਲਕੇ ਵਿੱਚ ਕਰ ਰਹੇ ਨੇ, ਮੇਰੇ ਕਹਿਣ ਤੋਂ ਮੁਰਾਦ ਸਾਡੇ ਐਸਐਚਓ ਸਾਹਿਬ, ਸਾਡੇ ਡੀਐਸਪੀ ਸਾਹਿਬ, ਇਹ ਉਹ ਨਿਧੜਕ ਜਰਨੈਲ ਨੇ ਜਿਹੜੇ ਬਿਲਕੁਲ ਇਸ ਵੇਲੇ ਸਰਕਾਰ ਵੱਲੋਂ ਫ੍ਰੀ ਹੈਂਡ ਕੀਤੇ ਹੋਏ ਆ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਿਫਾਰਿਸ਼, ਕਿਸੇ ਨਸ਼ਾ ਵੇਚਣ ਵਾਲੇ ਦੀ ਕੋਈ ਸਿਫਾਰਿਸ਼, ਕੋਈ ਵੀ ਸਾਡਾ ਪੋਲੀਟੀਕਲ ਲੀਡਰ, ਕੋਈ ਆਗੂ ਕਿਸੇ ਤਰ੍ਹਾਂ ਦੀ ਨਹੀਂ ਕਰੇਗਾ।
ਕਹਿੰਦਾ ਜ਼ੂਮ ਬੜਾ ਹੋ ਜਾਂਦਾ ਜੀ, ਹੁਣ ਜ਼ੂਮ ਨਹੀਂ ਹੁੰਦਾ। ਜ਼ੂਮ ਬੜਾ ਹੋ ਜਾਂਦਾ ਜੀ, ਹੁਣ ਜ਼ੂਮ ਨਹੀਂ ਹੁੰਦਾ।
ਪਰ ਸਾਡੀ ਇੱਕੋ ਹੀ ਹੈ ਤੁਹਾਡੇ ਕੋਲੋਂ ਉਮੀਦ ਕਿ ਸਾਡੇ ਹਲਕੇ ਨੂੰ ਹਰ ਹਾਲਤ ਵਿੱਚ ਨਸ਼ਾ ਮੁਕਤ ਬਣਾਉਣਾ, ਤੇ ਬਹੁਤ ਵੱਡੀ ਜੋ ਉਮੀਦ ਅਸੀਂ ਇਹਨਾਂ ਆਪਣੇ ਅਫਸਰਾਂ ਕੋਲੋਂ ਕੀਤੀ ਹੋਈ ਹੈ। ਉਸ ਤੋਂ ਬਾਅਦ ਦੋ ਘਟਨਾਵਾਂ ਪਿਛਲੇ ਦਸ ਦਿਨ ਚ ਆਪਣੇ ਹਲਕੇ 'ਚ ਵਾਪਰੀਆਂ, ਇੱਕ ਗੜ੍ਹਦੀਵਾਲਾ ਇਲਾਕੇ ਦੇ ਵਿੱਚ, ਇੱਕ ਸਾਡੇ ਟਾਂਡਾ ਏਰੀਆ ਦੇ ਵਿੱਚ, ਜਿੱਥੇ ਨਸ਼ਾ ਵੇਚਣ ਵਾਲਿਆਂ ਨੇ ਸਾਡੇ ਪੁਲਿਸ ਮੁਲਾਜ਼ਮ ਵੀਰਾਂ ਦੇ ਉੱਤੇ ਵਾਰ ਕੀਤਾ ਸੀ ਤੇ ਉਹਦਾ ਜਵਾਬ।